ਇਹਨਾਂ ਤਰ੍ਹਾਂ ਜਿਹੜੇ ਜੋੜ ਮੇਲੇ ਨੇ ਪੱਪਾ ਮਨਾਏ ਆ ਸਾਚਾ ਕੋ ਵਾਦ ਹੋਏ ਉਹਦੇ ਵਿੱਚ ਬਹੁਤਾ ਦੇ ਵਿੱਚ ਸੰਗਤਾਂ ਨੇ ਲੱਖਾਂ ਵੀ ਤਾ ਦੇ ਵਿੱਚ ਸੰਗਤਾਂ ਨੇ ਹਲਗੀਆਂ ਭਰੀਆਂ ਨੇ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਤਵਾਹਰ ਕਰਦਾ ਜਿਨ੍ਹਾਂ ਨੇ ਸਤਿ ਇਕ ਤੋਂ ਲੈ ਕੇ ਜਿਹੜੇ ਸਾਰੇ ਇਹ ਪ੍ਰੋਗਰਾਮ ਨੇ ਬੜੀ ਸ਼ਾਂਤੀ ਨਾਲ ਅਪੇਰੀ ਚੜਾਈ ਨੇ ਮਹਾਰਾਜਾ ਕੋ ਬਹੁਤ ਬਹੁਤ ਧੰਵਾਦ ਉਸ ਤੋਂ ਪ੍ਰੰਤ ਤੋ ਸਾਰੀ ਚਾਪਾਂ ਦੇ ਵਿਚੇ ਸਤਿ ਸੇਵਾ ਦਾ ਹਸਤਾ ਦੇ ਨਾਤੇ ਬੇਨਤੀ ਕਰਦਾ ਕਿ ਮਹਾਰਾਜ ਜੀ ਕਿਰਪਾ ਕਰਿਓ ਜਿੰਨੀਆਂ ਵੀ ਸੰਗਤਾਂ ਜੀਰੇ ਦਰਬਾਰ ਦੇ ਵਿੱਚ 4 ਦਿਨ ਤੋਂ ਲੈ ਕੇ ਆ ਰਹੀਆਂ ਨੇ ਉਹਨਾਂ ਦੀ ਹਰਮਤ ਰਿਹਾ ਉਸਾਰੇ ਤੋਂ ਝੋਲੀਆਂ ਭਰ ਕੇ ਤੁਰੇ ਹੋ ਸਾਰਿਆਂ ਦੇ ਖਾਤੇ ਵਿੱਚ ਸੁਖ-ਸ਼ਾਂਤੀ ਦੀ ਖੁਸ਼ੀਆਂ ਫੇਰੇ ਵਾਟਸਐਪ ਤੇ ਮੈਂ ਆਪਣੇ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਵਾ ਰਿਹਾ ਹਾਂ ਕਿ ਮੇਰੇ ਜਿਹੜੇ ਸਾਡੇ ਪਰਸਪਰ ਤੋਂ ਸਟਾਫ ਆਇਆ ਸਰਦਾਰ ਗੁਰਨਾਮ ਸਿੰਘ ਜੀ ਮਿਸਟਰ ਕਰਤਾਰ ਅਤੇ ਸਰਦਾਰ ਜੁਬੀ ਸਿੰਘ ਜੀ ਚੀਤ ਪਰਮਾਨੰਥ ਸਾਡੇ ਨਾਲ ਬੜੇ ਸਹਿਯੋਗੀ ਹੈ ਸਰਪੰਚ ਸਾਹਿਬ ਸਰਦਾਰ ਵਿਜੇ ਸਿੰਘ ਸਰਦਾਰ ਜਗਤਾਰ ਸਿੰਘ ਜੀ ਮੈਂਡਲ ਸਰਦਾਰ ਸੇਵਕ ਜੀ ਮੈਂਡਲ ਜਿਹੜੇ-ਜਿਹੜੇ ਸਹਿਯੋਗੀ ਨੇ ਉੱਥੋਂ ਲਾਵਾ ਪ੍ਰਚਾਰਤ ਸਹਿਬਾ ਜਿਨ੍ਹਾਂ ਵਿੱਚ ਉਥੇ ਤੋਂ ਲੈ ਕੇ ਇੱਥੇ ਪੂਰੀ ਆਪਣੀ ਹਾਜ਼ਰੀ ਨਵਾਈ ਹੈ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਇੱਕ ਵਾਰੀ ਫੇਰ ਸਾਰੇ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਮੈਂ ਬੇਨਤੀ ਕਰਦਾ ਕਿ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਵੇ ਇਹ ਆਪਾਂ ਪਾਜੜ ਦੇ ਇੰਡੀਆ ਨਾਲੇ ਪਰ ਪਤਾ ਹੁੰਦਾ ਕਿ 200 ਜਾਂ 400 ਬੰਦੇ ਦਾ ਇਕੱਠ ਹੈ ਕੋਈ ਵਿਆਹ ਹੈ ਜਾਂ ਖੁਸ਼ੀ ਦਾ ਸਮਾਗਮ ਹੈ ਇੱਥੇ ਲੱਖਾਂ ਦੀ ਵੀ ਤਦਾਦ ਦੇ ਵਿੱਚ ਸੰਗਤਾਂ ਨੇ ਨਮਸਕਾਰ ਕੀਤਾ ਆ ਜਗੀਆਂ ਭੜੀਆਂ ਨੇ ਬਹੁਤ ਘੀਬ ਪ੍ਰਬਧਨ ਦੇ ਵਿੱਚੋਂ ਬਕਾਇਆ ਰਹਿ ਗਈਆਂ ਨੇ ਕਿਉਂਕਿ ਬਹੁਤ ਵੱਡਾ ਸਮਾਗਮ ਹੁੰਦਾ ਮੈਂ ਜੇ ਕਿਸੇ ਬੰਦਾਰਨੀ ਸੰਗਤਾਂ ਦੇ ਵਿੱਚ ਜੇ ਪ੍ਰਬਧਨ ਲੈ ਕੇ ਹੋਂ ਚੱਲੀ ਰਹੀ ਹੋਵੇ ਤਾਂ ਮੈਂ ਇਸ ਗਰੁੱਪ ਦਾ ਲਾਭ ਸੇਵਾ ਦਾ ਹੋਂ ਦੇ ਨਾਤੇ ਮੈਂ ਮੁਆਫੀ ਮੰਗਦਾ ਹਾਂ ਉਸਤਾ ਕੀ ਚਾਹੁੰਦਾ ਕਿ ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਹ ਤਰੀਕੇ ਨਾਲ ਹੈ ਜਿਹੜਾ ਇਹ ਪਰਮਾਤ ਕੀਤਾ ਜਾਵੇ ਇਹਨੂੰ ਪੂਰਨ ਨਾਲ ਸੇਵਾ ਸੰਗਤਾਂ ਸਾਡੀ ਇਸ ਮੁਆਫੀ ਨੂੰ ਮਾਫ ਕਰਨਗੇ ਆ ਸੋ ਇੱਕ ਵਾਰ ਫੇਰ ਸਾਰੀ ਸੰਗਤਾਂ ਕੈਰ ਦਿੱਤੋ ਤਾਲਰ ਕਰਦਾ ਹਾਂ ਵਰਕੀ ਦਾ ਖਾਲਸਾ ਵਾਰਕੀ ਦੀ ਕਿਰਤ